ਮੈਂ ਨ ਚੰਦਨ ਕੁਮਾਰ ਆ ਸ਼ੁਕਰ ਵਾਰਾ ਨੂੰ ਮੇਰੀ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਮੈਂ ਸੇ ਜੀਓ ਆਫਿਸ ਗਿਆ ਉਹ ਕਹਿੰਦੇ ਪੋਰਟ ਹੋ ਚੁੱਕੀ ਆ ਉਸ ਵੀਆਈ ਚ ਮੈਂ ਵੀਆਈ ਚ ਗਿਆ ਉਹ ਕਹਿੰਦੇ ਕਿਸੇ ਨੇ ਤੁਹਾਡੇ ਯੂਪੀ ਯੂਥੀ ਕੋਡ ਲੈ ਕੇ ਤੇ ਅਨਪੋਰਟ ਕਰਾ ਲਿਆ ਤੇ ਉਹ ਕਿਸੇ ਯੂਪੀ ਦੇ ਨੰਬਰ ਤੇ ਬੋਲ ਰਹੀ ਆ ਉਥੇ ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ ਉਹ ਕਹਿੰਦੇ ਬੰਦ ਨਹੀਂ ਹੋਣੀ ਉਹਦੇ ਨਾਂ ਤੇ ਬੋਲ ਰਹੀ ਆ ਤੋਂ ਸੋ ਹੀ ਸੋ ਬਾਅਦ ਉਹ ਤੁਹਾਡੇ ਕਿਸੇ ਕਸਟਮਰ ਨੂੰ ਫੋਨ ਆਇਆ ਉਹਨਾਂ ਕੋ ਪੈਸੇ ਦੀ ਮੰਗ ਕਰ ਰਿਹਾ ਵਾ 2000 ਜਾਂ 5000 ਸੋ ਮੈਂ ਆਹੀ ਚਾਹਨਾ ਕਿ ਮੇਰੀ SIM ਨੂੰ ਬੰਦ ਕਰ ਦਿੱਤਾ ਜਾਏ ਨਾਲ ਮੇਰੀ ਪਰਮਿਸ਼ਨ ਤੋਂ ਬਿਨਾ ਇਹ SIM ਪੋਰਟ ਕਿੱਦਾਂ ਹੋ ਗਈ ਜਦ ਮੈਂ ਨਾ ਗ੍ਰਿੰਕੂਠਾ ਲਾਇਆ ਨਾ ਕੋਈ ਕੁਛ ਇਹ ਪੋਰਟ ਕਿੱਦਾਂ ਮੈਨੂੰ ਇਹਦਾ ਇਨਸਾਫ ਦਿੱਤਾ ਜਾਏ ਸੋ ਮੈਂ ਆਹੀ ਕਹਿੰਨਾ ਕਿ ਮੇਰੀ SIM ਨੂੰ ਬੰਦ ਕਰ ਦਿਤੇ ਕੱਲ ਨੂੰ ਕਿਸੇ ਨਾ ਵੀ ਕੋਈ ਹੋਰ ਫਰੋਡ ਹੋ ਸਕਦਾ ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ ਹੁਣ ਤੋਂ ਪਹਿਲਾਂ ਤੁਹਾਨੂੰ Jio ਵੱਲੋਂ ਕੋਈ ਮੈਸੇਜ ਜਾਂ Jio ਨੇ ਪਹਿਲਾਂ ਮੈਨੂੰ ਆਹੀ ਆਇਆ ਸੀ ਕਿ ਤੁਸੀਂ ਆਪਣੀ SIM ਟੋਪ ਪੋਰਟ ਕਰਾਉਣਾ ਚਾਹੁੰਦੇ ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ ਉਸ ਤੋਂ ਬਾਅਦ ਉੱਥੇ ਕੈਨਸਲ ਦੀ ਰਿਕਵੈਸਟ ਕੀਤੀ ਹੈ ਮੈਂ ਉਹ ਕਹਿੰਦੇ ਤੇ 30 ਕਿ ਪੋਰਟ ਰਿਕਵੈਸਟ ਦੂੰ ਸਾਬਕਾ ਲੈ ਕੈਨਸਲ ਹੋ ਗਈ ਤੇ ਉਸ ਵਾ ਪਰ ਫਿਰ ਵੀ ਸ਼ੁਕਰਵਾ ਸੇ ਮੇਰੀ ਬੰਦ ਹੋ ਗਈ ਕਿ ਫੋਨ ਟਿੱਕੀ ਮਹਿਸੂਸ ਹੋਇਆ ਐਸਿਮੇ ਬੰਦ ਹੋ ਗਈ ਸਿੰਧ ਟਾਵਰ ਹੀ ਉੱਡ ਕੇ ਸੇਮ ਮੇ ਆ ਕੇ ਸ਼ਾਇਦ ਸੇਮ ਕੇ ਹਲੇ ਬੰਦ ਹੋ ਇੰਦੇ ਮੈਂ ਦੂਜੇ ਫੋਨ ਚ ਪਾ ਵੇਖਿਆ ਤਾਂ ਵੀ ਨਹੀਂ ਚਲੀ ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ Jio ਆਫਿਸ ਗਿਆ ਪਹਿਲਾ ਕਹਿੰਦੇ 11:30 ਵਜੇ ਹੈ ਉਹ 11:30 ਵਜੇ ਮੈਂ ਗਿਆ ਉੱਥੇ ਅਤਰਾ ਤਰਾ ਕੋਈ ਹੈ ਨਹੀਂ ਸੀ ਉਹਨਾਂ ਮੈਨੂੰ ਕਿਹਾ ਕਿ ਤੁਹਾਡੀ ਸੇਮ Vi ਚ ਫੋਟੋ ਕੀ ਫਿਰ ਉਸ ਵਾਰ Vi ਦਫ਼ਤਰ ਗਿਆ ਉਹਨਾਂ ਨੇ ਕਿਹਾ ਕੀ ਸੜਾ ਸਾ ਤੁਹਾਡੀ ਸਿਮ ਮੋਰਟ ਚ ਪੋਰਟ ਹੋ ਗਈ ਹੈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਮ ਤੇ ਪੋਰਟ ਹੋਈ ਹੈ ਕੋਈ ਨਤੇਸ਼ ਜਾਂ ਨਰੇਸ਼ ਕੁਮਾਰ ਅਦਾ ਕੋਈ ਯੂਪੀ ਵਾਲੀ ਦਸਰੀ ਕਿ ਉਹਦੇ ਨਾਮ ਤੇ ਪੋਰਟ ਹੋਈ ਹੈ ਤੁਸੀਂ ਉਹਨੂੰ ਫੋਨ ਕੀਤਾ ਕਿੱਦਾਂ ਪੋਰਟ ਹੋ ਉਹ ਫੋਨ ਫੋਨ ਜਾਂ ਬੈਲਾ ਹੁਦਾ ਜਾ ਰਹੀਆਂ ਕਾਲਿੰਗ ਕਿਸੇ ਦੀ ਕਾਲਿੰਗ ਨਹੀਂ ਠਾਰਿਆ ਉਹਦਾ ਵਟਸਐਪ ਤੇ ਗੱਲ ਕਰਦੇ ਆ ਬਰੋਪਰਲੀ ਸਿਮ ਪੋਰਟ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ ਪ੍ਰੋਸੀਜਰ ਹੁੰਦਾ ਹੈ 3 ਦਿਨ ਕਟੋਕਟ ਲੱਗ ਜਾਂਦੇ ਹੈ ਤੁਹਾਡੀ ਇੱਕ ਦਿਨ ਚ ਕਿੱਦਾਂ ਪੋਰਟ ਹੋ ਗਈ ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ ਸਰ ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ ਉਹਨਾਂ ਨੇ ਬਸ ਆਹੀ ਪੁੱਛਿਆ ਨੇ ਕਿ ਵੀਆਈ ਚ ਫੋਟ ਹੋ ਗਈ ਤੇ ਵੀਆਈ ਚ ਬਾਅਦ ਉਸ ਸਵੇਰ ਮੈਨੂੰ ਪਤਾ ਲੱਗਿਆ ਫਿਰ ਮੈਂ ਆਪਣੇ ਖਾਤੇ ਹੁਤੇ ਉੱਧਰ ਚਲ ਗਿਆ ਚੇਂਜ ਕਰਾ ਗੀ ਮੇਰੇ ਉਥੇ ਨਾ ਕਿ ਦਿਨ ਫਰੋਡ ਨਾ ਹੋ ਜੇ ਕੋਈ ਨਹੀਂ ਉਸ ਤਰ੍ਹਾਂ ਜਿਹਦਾ ਪੁਰਾਣੇ ਨੰਬਰ ਤੇ ਉਹ ਕਾਲ ਨਹੀਂ ਆ ਰਹੀ WhatsApp ਮੈਸੇਜ ਕਰ ਰਿਹਾ ਕਿ ਜਿਹਦਾ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕਾ ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦੋ ਸਕੈਨਰ ਤੇ ਜਾਂ 200 ਚਾਹੀਦੇ ਐਸ ਤਰ੍ਹਾਂ ਦੇ ਫਰੋਡ ਕਰ ਰਿਹਾ ਅੱਛਾ ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਕਿ ਐਸੇ ਭੇਜੋ ਹਾਂ ਤਾਨੂੰ ਲੱਗਦਾ ਕਿ ਫਰਾਡ ਹੋ ਸਕਦਾ ਹਾਂਜੀ ਸਾਈਬਰ ਕ੍ਰਾਈਮ ਚ ਵੀ ਆਓ ਤੁਸੀਂ ਹਾਂਜੀ ਸਵੇਰੇ ਗਏ ਪਰ ਉਹ ਕਹਿੰਦੇ ਸਾਡੇ ਕੋਲ ਜਿੰਦੇ ਡਿਟੇਲ ਨਹੀਂ ਉਹ ਨਹੀਂ ਦੱਸ ਫਰਾਡ ਨਹੀਂ ਕਰਦਾ ਉਹ ਕੰਪਲੇਨ ਨਹੀਂ ਕਰਤੇ ਤੇ ਉਹ ਵੀ ਸੇਮ ਮੰਨਣਾ ਕੀਤੀ ਹੋਈ ਕਿਸੇ ਨੇ ਫਰਾਡਲੀ ਹੋਣੀ ਦਾ ਕੁਝ ਨਹੀਂ ਕਰ ਸਕਦਾ ਹਾਂਜੀ ਮੰਗਿਆ ਹੀ ਹੈ ਕਿ ਕੱਲ ਨੂੰ ਕਿਸੇ ਨਾ ਵੀ ਆ ਹੋ ਸਕਦਾ ਫਰਾਡ ਤੁਸੀਂ ਤਾਂ ਇਨਸਾਫ ਦਿੱਤਾ ਜਾਵੇ ਮੇਰੇ ਪਿੱਛੇ ਵੀ ਨਾ ਸੇਮ ਕਿੱਦਾਂ ਪੋਰਟ ਹੋ ਗਿਆ ਤਾਂ ਕਿਸੇ ਦੀ ਵੀ ਹੋ ਸਕਦੀ ਹੈ ਕੱਲ ਨੂੰ ਅਰਥਨਾ ਡਾਕਟਰ ਨੰਬਰ ਮੇਰੇ ਕਿੱਦਾਂ ਚੱਲ ਗਿਆ ਕੁਮਾਰ ਭਾਜੀ ਮੇਰਾ ਨਾਮ ਇਹ ਮੇਰੇ ਬੇਟੇ ਦੀ ਸਿਮ ਨਾ ਚੁੱਕਾ ਰਾਤ ਬੰਦ ਹੋ ਗਈ ਜਲਦੀ ਜਲਦੀ ਤੇ ਐ ਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ ਬੰਦ ਹੋਣ ਨਾਲ ਅਸੀਂ ਉਥੇ ਦਫਤਰ ਗਏ ਤੇ ਦਫਤਰ ਵਾਲਿਆਂ ਨੇ ਸਾਡੀ ਸਿਮ ਨੂੰ ਕਿਹਾ ਤੇ ਪੂਟ ਹੋ ਗਈ ਆ ਪੈਸੇ ਨੂੰ ਬਸ ਸਾਡੀ ਐ ਸਿਮ ਪੂਟ ਹੋ ਕੇ ਤਾਂ ਗਈ ਜਦ ਕਿਸੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ ਕੋਈ ਆਪਣਾ ਅੰਗੂਠਾ ਨਹੀਂ ਲਗਾਇਆ ਨੰਬਰ 2 ਤੇ ਇਹ ਵਾ ਇਹ ਜਿਸ ਤਰ੍ਹਾਂ ਸਾਡੇ ਸਾਡੇ ਨੰਬਰ ਕਨੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋ ਉਹ ਸਾਡੇ ਕਸਟਮਰ ਨੂੰ ਖਰਾਬ ਕਰਦੇ ਪਏ ਉਹਨਾਂ ਕੋ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿਸੇ ਨੂੰ ਪੈਸੇ ਦਿੱਤੇ ਜਾਂ ਮੈਂ ਕਹਣਾ ਕੋਈ ਵੀ ਚਾਂਸੇ ਚ ਆ ਸਕਦਾ ਵਾ ਤੇ ਇਹ ਜਿਹੜੇ ਸਾਨੂੰ ਦੱਸਿਆ ਜਾਏ ਪਿਆ ਸਿਮ ਕਿਦਾਂ ਪੋਰਟ ਹੋ ਗਈ ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ ਕੱੜ ਤੋਂ ਕੱੜ ਇੱਕ ਮਹੀਨਾ ਲੱਗਦਾ ਪੋਰਟ ਹੋਣ ਚੀਦੀ ਕੱੜੇ ਕਸਮ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਉਹੀ ਨੰਬਰ ਤੋਂ ਮੈਸੇਜ ਆਉਂਦੇ ਉਸੇ ਨੰਬਰ ਤੋਂ ਮੈਸੇਜ ਆ ਰਿਹਾ ਉਸੇ ਨੰਬਰ ਤੋਂ ਹੀ ਮੰਗ ਕਰ ਰਿਹਾ ਨਵਾਂ ਨੰਬਰ ਲਾ ਲਈ ਬੇਟੇ ਪੈਸੇ ਜਿਵੇਂ ਚੰਦਰ ਗੁਮਾਰ ਅਗਰ ਨਾਮ ਦੱਸ ਰਿਹਾ ਜੀ ਉਹ ਆਪਣਾ ਨਾਮ ਚੰਦਰ ਗੁਮਾਰ ਦੱਸ ਰਿਹਾ ਕੀ ਮੰਗਿਆ ਹੋ ਮੰਗਿਆ ਹੀ ਆ ਕਿ ਇਹ ਪਤਾ ਕੀਤਾ ਜਾਏ ਸਾਨੂੰ ਦੱਸਿਆ ਜਾਏ ਪਿਆ ਪੋਰਟ ਕਿੱਦਾਂ ਹੋ ਗਈ ਆ ਇਹ ਕੰਪਨੀਆਂ ਨਾਲ ਨੂੰ ਪੁੱਛਿਆ ਜਾਏ ਇਹਨਾਂ ਨੂੰ ਤੇ ਨਾ ਸਾਡੀ ਕੋਈ ਕੋਲ ਰੇਟ ਕਿਤੇ ਹੋ ਰਹੀ ਆ ਨਾ ਸਰਵਿਸ ਨਾਲ ਲੈ ਰਿਹਾ ਤੇ ਨਾ ਕੋਈ ਦੂਸਰੇ ਨਾਲ ਕਾਨੂੰ ਫਰਾਡ ਹੋ ਕਾਨੂੰ ਕੁਝ ਫਰਾਡ ਵੀ ਹੋ ਸਕਦਾ ਵਾ ਅਦਾ ਜੇ ਮੈਂ ਕੌਣ ਹੋਏਗਾ ਜੇ ਫਰਾਡ ਹੋ ਜਾਂਦਾ ਕਿ ਇਹਨਾਂ ਦੇ ਤੇ ਐਸੇ ਕੋ ਬਚਣਾ ਚਾਹੀਦਾ ਇਹਨਾਂ ਕੋਲ ਤੇ ਸਾਨੂੰ ਦੱਸਿਆ ਜਾਏ ਪਿਆ ਸਾਡੀ ਕਿਸ ਤਰ੍ਹਾਂ ਹੋ ਗਈ ਆ